ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੀ ਕਿ ਸਾਰੇ ਭੈਣ ਭਰਾ ਠੀਕ ਹੋਣਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਇੱਕ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ। ਅੱਜ ਦਾ ਕਮੈਂਟ ਸੀ ਸਾਡੀ ਭੈਣ ਸਿਮਰਨ ਕੌਰ ਵੱਲੋਂ, ਕਹਿੰਦੇ ਕਿ ਭੈਣ ਤਾਂ ਤੁਹਾਡੀਆਂ ਵੀਡੀਓ ਸਾਨੂੰ ਬਹੁਤ ਚੰਗੀਆਂ ਲੱਗਦੀਆਂ। ਭੈਣ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਦੂਸਰਾ ਕਮੈਂਟ ਸੀ ਸਾਡੀ ਭੈਣ ਮਨਜੀਤ ਕੌਰ ਵੱਲੋਂ, ਜਿਨ੍ਹਾਂ ਨੇ ਸਾਨੂੰ ਖੂਬ ਸਾਰਾ ਪਿਆਰ ਤੇ ਖੂਬ ਸਾਰਾ ਆਸ਼ੀਰਵਾਦ ਭੇਜਿਆ। ਭੈਣੇ, ਤੁਹਾਡਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ। ਚਲੋ ਜੀ, ਕਰਦੇ ਆਪਾਂ ਵੀਡੀਓ ਸ਼ੁਰੂ। ਤੇ ਅੱਜ ਆਪਣੀ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਕਿ ਭੈਣ, ਮੇਰੀ ਸਕਿਨ ਜਿਹੜੀ ਹੈ ਨਾ ਬਹੁਤ ਜ਼ਿਆਦਾ ਇਸ ਜਗ੍ਹਾ ਚੋਂ ਪਤਲੀ ਹੋ ਗਈ ਆ, ਤੇ ਜਿਸ ਤਰ੍ਹਾਂ ਆਪਾਂ ਛੋਟੇ ਛੋਟੇ ਹਲਕੀਆਂ ਹਜੇ ਸਟਾਰਟਿੰਗ ਹੋ ਗਈਆਂ, ਹਲਕੀਆਂ ਝੁਰੜੀਆਂ ਪੈਣ ਲੱਗ ਪਈਆਂ ਤੇ ਸਕਿਨ ਬਹੁਤ ਪਤਲੀ ਹੋ ਗਈ। ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹਾ ਮਾਸਕ ਦੱਸੂੰਗੀ ਜਿਹਨੂੰ ਕਿ ਤੁਸੀਂ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਆ। ਜੋ ਤੁਹਾਡੀ ਸਕਿਨ ਪਤਲੀ ਹੋ ਗਈ ਆ ਉਹ ਵੀ ਸਹੀ ਹੋ ਜਾਊਗੀ, ਔਰ ਜਿਹੜੀ ਤੁਹਾਡੀ ਸਕਿਨ ਜੇ ਨਹੀਂ ਵੀ ਪਤਲੀ ਹੋਈ ਤੇ ਅੱਗੇ ਹੋਊਗੀ ਵੀ ਨਹੀਂ। ਇੱਕਦਮ ਇੱਕ ਵਧੀਆ ਜਿਹਾ ਮਾਸਕ ਬਣਾਵਾਂਗੇ ਜਿਹਨੂੰ ਕਿ ਤੁਸੀਂ anti mask, anti ageing mask ਵੀ ਕਹਿ ਸਕਦੇ ਆ, ਕਿਉਂਕਿ ਬਾਜ਼ਾਰ ਦੇ ਵਿੱਚ ਤੁਸੀਂ ਕੋਈ ਵੀ ਚੀਜ਼ ਲੈਣ ਜਾਂਦੇ, ਮਹਿੰਗੀਆਂ ਚੀਜ਼ਾਂ ਨੂੰ ਅਗਰ ਆਪਾਂ ਹੱਥ ਪਾਉਂਦੇ ਹਾਂ ਤੇ ਬਹੁਤ ਪੈਸੇ ਲੱਗਦੇ ਆ, ਤੇ ਆਪਾਂ ਆਪਣੇ ਘਰ ਵਿੱਚ ਹੀ ਹਰ ਇੱਕ ਚੀਜ਼ ਬਣਾ ਸਕਦੇ ਹਾਂ, ਕਿਉਂਕਿ ਆਪਣੇ ਕੋਲ ਸਾਰੇ ਹੱਲ ਹੁੰਦੇ ਆ। ਬਸ ਸਾਨੂੰ ਥੋੜ੍ਹੀ ਜਿਹੀ ਕਰਨਾ ਪਊਗਾ ਹੀਲਾ ਵਸੀਲਾ। ਤੇ ਅੱਜ ਦਾ ਜਿਹੜਾ ਮਾਸਕ ਮੈਂ ਤੁਹਾਨੂੰ ਦੱਸਣ ਲੱਗੀ ਆ, ਤੁਸੀਂ ਉਹ ਇਸਤੇਮਾਲ ਕਰਕੇ ਦੇਖੋ ਤੁਹਾਨੂੰ ਉਹਦੇ ਨਾਲ ਕਿੰਨਾ ਫਰਕ ਪੈਂਦਾ ਵਾ। ਇੱਕਦਮ ਤੁਹਾਡੀ ਸਕਿਨ ਬਿਲਕੁਲ ਇੱਕ ਟਾਈਟ ਵੀ ਹੋ ਜੂਗੀ, ਪਲੱਸ ਤੁਹਾਡੀ ਸਕਿਨ ਜਿਹੜੀ ਪਤਲੀ ਆ ਉਹ ਵੀ ਬਿਲਕੁਲ ਸਹੀ ਹੋ ਜੂਗੀ, ਔਰ ਉਸ ਤੋਂ ਇਲਾਵਾ ਤੁਹਾਡੀ ਸਕਿਨ ਜਿਹੜੀ ਆ ਗਲੋ ਵੀ ਕਰੂਗੀ। ਤੁਸੀਂ ਕੀ ਕਰਨਾ, ਤੁਸੀਂ ਲੈਣੇ ਆ ਪੰਦਰਾਂ ਤੋਂ ਵੀਹ ਲੌਂਗ ਲੈ ਲਓ, ਪੰਦਰਾਂ ਤੋਂ ਵੀਹ ਲੌਂਗ ਲੈ ਲੈਣੇ ਆ। ਤਵੇ ਨੂੰ ਆਪਾਂ ਇੱਕਦਮ ਘੱਟ ਫਲੇਮ ਤੇ ਰੱਖ ਲੈਣਾ ਵਾ। ਪਹਿਲਾਂ ਤਵਾ ਗਰਮ ਕਰ ਲੈਣਾ, ਉਸ ਤੋਂ ਬਾਅਦ ਸਿਮ ਕਰ ਦੇਣਾ। ਸਿਮ ਕਰਨ ਤੋਂ ਬਾਅਦ ਆਪਾਂ ਜਿਹੜੇ ਪੰਦਰਾਂ ਵੀਹ ਲੌਂਗ ਲਏ ਉਹਨਾਂ ਨੂੰ ਆਪਾਂ ਤਵੇ ਤੇ ਰੱਖ ਦੇਣਾ ਵਾ। ਹੌਲੀ ਹੌਲੀ ਆਪਾਂ ਕੁਛ ਉਹਦੇ ਵਿੱਚ ਨਹੀਂ ਪਾਉਣਾ, ਹੌਲੀ ਹੌਲੀ ਆਪਾਂ ਉਹਨਾਂ ਨੂੰ ਹਿਲਾਵਾਂਗੇ ਤੇ ਹਲਕੇ ਹਲਕੇ ਉਹਨੂੰ ਪੱਕਦੇ ਜਾਣਗੇ। ਉਹਨਾਂ ਨੇ ਸੜ ਕੇ ਇੱਕਦਮ ਕੋਲੇ ਵਾਂਗੂ ਹੋ ਜਾਣਾ ਵਾ, ਨਾਲ ਦੀ ਨਾਲ ਉਹਨਾਂ ਫੁੱਲ ਵੀ ਜਾਣਾ ਵਾ, ਠੀਕ ਆ। ਜਦੋਂ ਉਹ ਸੜ ਕੇ ਇੱਕਦਮ ਕੋਲੇ ਵਰਗੇ ਹੋ ਗਏ, ਫੁੱਲ ਵੀ ਗਏ, ਦਸ ਕੁ ਮਿੰਟ ਬਾਅਦ ਤੁਸੀਂ ਉਹਨਾਂ ਨੂੰ ਕੀ ਕਰਨਾ, ਚੰਗੀ ਤਰ੍ਹਾਂ ਬਸ ਸਾੜ ਲੈਣਾ, ਫੁੱਲ ਜਾਣ। ਉਸ ਤੋਂ ਬਾਅਦ ਤੁਸੀਂ ਉਹਨਾਂ ਕੀ ਕਰਨਾ, ਇੱਕ ਥੱਲੇ ਉਤਾਰ ਲੈਣਾ। ਥੱਲੇ ਉਤਾਰਨ ਤੋਂ ਕਿਸੇ ਵੀ ਤੁਸੀਂ ਕੌਲੀ ਦੇ ਵਿੱਚ ਉਹਨਾਂ ਨੂੰ ਪਾ ਕੇ ਰੱਖ ਲਓ। ਪਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਨਿੰਬੂ ਲੈ ਲੈਣੇ ਦੋ, ਦੋ ਨਿੰਬੂਆਂ ਦਾ ਤੁਸੀਂ ਰਸ ਕੱਢ ਲੈਣਾ ਵਾ। ਦੋ ਨਿੰਬੂਆਂ ਦਾ ਜਿਹੜਾ ਤੁਸੀਂ ਰਸ ਕੱਢ ਕੇ ਪਹਿਲਾਂ ਹੀ ਰੱਖ ਛੱਡਣਾ ਵਾ। ਜਿੱਦਾਂ ਹੀ ਤੁਸੀਂ ਉਹਨੂੰ ਕੌਲੀ ਵਿੱਚ ਪਾਇਆ, ਤਵੇ ਦੇ ਉੱਤੇ ਨਹੀਂ ਪਾਉਣੇ ਆ, ਪਹਿਲਾਂ ਕੌਲੀ 'ਚ ਪਾਇਆ, ਆਪਣੇ ਲੌਂਗਾਂ ਨੂੰ। ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਜਿਹੜਾ ਨਿੰਬੂ ਦਾ ਰਸ ਕੱਢਿਆ ਹੋਇਆ, ਉਹ ਤੁਸੀਂ ਉਹਨੂੰ ਚੰਗੀ ਤਰ੍ਹਾਂ ਜਿਹੜੇ ਲੌਂਗ ਆ ਉਹਨਾਂ ਨੂੰ ਡੁਬੋ ਦੇਣਾ ਵਾ ਉਸ ਰਸ ਦੇ ਵਿੱਚ। ਇੰਨਾ ਇੰਨਾ ਕੁ ਡੁਬੋ ਦੇਣਾ ਜਿਹੜਾ ਤੁਹਾਡਾ ਉੱਤੇ ਇੰਨਾ ਨਾ ਰਸ ਲੌਂਗਾਂ ਦੇ ਉੱਤੇ ਵੀ ਹੋਵੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਉਹਨੂੰ ਕਰਨਾ ਵਾ ਪੰਦਰਾਂ ਵੀਹ ਮਿੰਟ ਉਹਨਾਂ ਨੂੰ ਪਏ ਰਹਿਣ ਦੇਣਾ ਵਾ, ਉਸੇ ਰਸ 'ਚ ਡੁੱਬੇ ਰਹਿਣ ਦੇਣਾ। ਉਸ ਤੋਂ ਬਾਅਦ ਤੁਸੀਂ ਚਮਚ ਦੇ ਨਾਲ ਉਸ ਰਸ ਦੇ ਵਿੱਚੋਂ ਲੌਂਗ ਜਿਹੜੇ ਕੱਢ ਲੈਣੇ ਆ। ਕੱਢਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਕਿਸੇ ਵੀ ਕੱਪੜੇ ਤੇ ਪਾ ਕੇ ਜਾਂ ਕਿਸੇ ਵੀ ਪਲੇਟ 'ਚ ਰੱਖ ਕੇ ਤੁਸੀਂ ਉਹਨਾਂ ਨੂੰ ਧੁੱਪ 'ਚ ਰੱਖ ਦੇਣਾ ਵਾ ਤਾਂ ਕਿ ਉਹ ਚੰਗੀ ਤਰ੍ਹਾਂ ਸੁੱਕ ਜਾਣ। ਸੁੱਕਣ ਤੋਂ ਬਾਅਦ, ਸੁੱਕ ਗਏ ਜਦੋਂ, ਤੇ ਉਹਨੂੰ ਤੁਸੀਂ ਡੰਡੇ ਕੂਟੇ, ਮਿਕਸੀ 'ਚ ਨਹੀਂ ਪੀਸਣਾ, ਕਿਸੇ ਛੋਟੇ ਜਿਹੇ, ਜਿੱਦਾਂ ਛੋਟਾ ਹਮਾਮ ਦਸਤਾ ਹੁੰਦਾ, ਜਿਸ ਤਰ੍ਹਾਂ ਆਪਾਂ ਲਾਚੀ ਲੁਚੀਆਂ ਕੁੱਟਦੇ ਹਾਂ ਚਾਹ ਬਣਾਉਣ ਲਈ, ਉਹਦੇ ਵਿੱਚ ਤੁਸੀਂ ਉਹਨਾਂ ਨੂੰ ਬਰੀਕ ਕੁੱਟ ਕੇ ਇੱਕਦਮ ਬਰੀਕ ਉਹਦਾ ਪਾਊਡਰ ਬਣਾ ਲੈਣਾ ਵਾ। ਚੰਗੀ ਤਰ੍ਹਾਂ ਬਰੀਕ ਜਦੋਂ ਉਹਦਾ ਪਾਊਡਰ ਬਣ ਗਿਆ, ਬਿਲਕੁਲ ਬਰੀਕ ਬਣਾਉਣਾ ਨਾ, ਜਿਸ ਤਰ੍ਹਾਂ ਕਿ ਪਾਊਡਰ ਹੁੰਦਾ ਵਾ। ਥੋੜ੍ਹਾ ਵੀ ਵਿੱਚ ਰਹੂਗਾ ਤੇ ਫਿਰ ਉਹ ਤੁਹਾਡੀ ਮਤਲਬ ਤੁਸੀਂ ਲਗਾਓਗੇ ਤੇ ਤੁਹਾਡੀ ਸਕਿਨ ਤੇ ਮਤਲਬ ਕਿ ਛਿੱਲਿਆ ਜਾਂਦਾ ਵਾ। ਉਸ ਤੋਂ ਬਾਅਦ ਤੁਸੀਂ ਉਹਨੂੰ ਰੱਖ ਰੱਖ ਲੈਣਾ, ਉਹ ਬਣਾ ਕੇ ਤੁਸੀਂ ਰੱਖ ਲਿਆ। ਹੁਣ ਦੂਸਰਾ ਕੰਮ ਤੁਸੀਂ ਕੀ ਕਰਨਾ, ਤੁਸੀਂ ਲੈਣਾ ਵਾ ਸ਼ਹਿਦ। ਸਭ ਤੋਂ ਵਧੀਆ ਜਿਹੜਾ ਸ਼ਹਿਦ ਹੁੰਦਾ ਵਾ ਨਾ, ਜਿਹੜਾ ਐਂਟੀ ਏਜਿੰਗ ਤੇ ਕੰਮ ਕਰਦਾ, ਉਹ ਹੁੰਦਾ ਸਾਡਾ ਦੇਸੀ ਸ਼ਹਿਦ, ਜਿਹੜਾ ਆਪਾਂ ਖੱਗਿਆਂ ਤੋਂ ਉਤਾਰਦੇ ਹਾਂ। ਜੇ ਤੁਹਾਡੇ ਲਾਗੇ ਬੰਨੇ ਕੋਈ ਉਤਾਰਦਾ ਵਾ ਜਾਂ ਤੁਹਾਡੇ ਲਾਗੇ ਬੰਨੇ ਦੇਸੀ ਸ਼ਹਿਦ ਮਿਲਦਾ ਵਾ, ਤੁਸੀਂ ਉਹ ਸ਼ਹਿਦ ਲੈ ਲੈਣਾ ਵਾ, ਕਿਉਂਕਿ ਉਹ ਸ਼ਹਿਦ ਹੁੰਦਾ ਵਾ ਸਾਡੀ ਮਾਖੋ ਦੀ ਮੱਖੀ ਦਾ, ਛੋਟਾ ਛੋਟੀਆਂ ਮੱਖੀਆਂ ਜਿਹੜੀਆਂ ਹੁੰਦੀਆਂ ਨਾ, ਜਿਹੜੀਆਂ ਫੁੱਲਾਂ ਤੇ ਬਹਿੰਦੀਆਂ ਛੋਟੀਆਂ ਮੱਖੀਆਂ, ਉਹਨਾਂ ਦਾ ਸ਼ਹਿਦ ਹੁੰਦਾ ਦੇਸੀ ਸ਼ਹਿਦ। ਪਿੰਡਾਂ ਵਿੱਚ ਵੀ ਆਮ ਅੱਜ ਕੱਲ੍ਹ ਮਿਲ ਜਾਂਦਾ ਵਾ, ਅੱਜ ਕੱਲ੍ਹ ਮੱਖੀ ਪਾਲਣ ਦਾ ਕੰਮ ਵੀ ਹੁੰਦਾ, ਉੱਥੋਂ ਵੀ ਮਿਲ ਜਾਂਦਾ ਤੁਹਾਨੂੰ, ਤੁਸੀਂ ਮੰਗਵਾ ਵੀ ਸਕਦੇ। ਉਹਦਾ ਤੁਸੀਂ ਸ਼ਹਿਦ ਦਾ ਇੱਕ ਚਮਚਾ ਤੁਸੀਂ ਉਸ ਪਾਊਡਰ ਦਾ ਪਾ ਲੈਣਾ। ਉਹਦੇ ਵਿੱਚ ਤੁਸੀਂ ਜਿਹੜਾ ਵਾ ਅੱਧਾ ਕੁ ਚਮਚਾ ਪਹਿਲਾਂ ਸ਼ਹਿਦ ਦਾ ਪਾਓਗੇ ਤੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰੋਗੇ। ਬਹੁਤਾ ਮੋਟਾ ਨਹੀਂ ਰੱਖਣਾ ਉਹਨੂੰ, ਹਲਕਾ ਹਲਕਾ ਪਤਲਾ ਪਤਲਾ ਰੱਖਣਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਜ਼ਿਆਦਾ ਮਤਲਬ ਇੱਕਦਮ ਇਸ ਤਰ੍ਹਾਂ ਇਸ ਤਰੀਕੇ ਦਾ ਰੱਖਣਾ ਵਾ ਕਿ ਜਿਹੜਾ ਤੁਸੀਂ ਇਸ ਤਰ੍ਹਾਂ ਲਗਾਓ ਤੇ ਉਹ ਚੱਲ ਕੇ ਤੁਹਾਡਾ ਥੱਲੇ ਤੁਰਿਆ ਆਵੇ। ਐ ਤੁਸੀਂ ਲਗਾਓ ਤੇ ਉਹ ਚੱਲ ਕੇ ਥੱਲੇ ਤੁਰਿਆ ਆਵੇ, ਇਸ ਤਰੀਕੇ ਇਸ ਤਰ੍ਹਾਂ ਦਾ ਰੱਖਣਾ, ਪਤਲਾ ਨਹੀਂ ਰੱਖਣਾ। ਉਹ ਤੁਸੀਂ ਮਾਸਕ ਤਿਆਰ ਕਰ ਲੈਣਾ। ਕਰਨ ਤੋਂ ਬਾਅਦ ਆਪਣਾ ਫੇਸ ਸਾਦੇ ਪਾਣੀ ਨਾਲ ਧੋ ਕੇ ਹਲਕਾ ਜਿਹਾ ਗਿੱਲਾ ਰੱਖਣਾ ਫੇਸ ਨੂੰ, ਬਹੁਤਾ ਡਰਾਈ ਨਹੀਂ ਕਰਨਾ, ਸੁਕਾਉਣਾ ਨਹੀਂ ਗਾ। ਉਸ ਤੋਂ ਬਾਅਦ ਤੁਸੀਂ ਆਪਣੇ ਫੇਸ ਤੇ ਉਹ ਵਾਲਾ ਮਾਸਕ ਲਗਾ ਲੈਣਾ।
ਤੁਸੀਂ ਫੇਸ ਤੇ ਲਗਾਓਗੇ, ਤੁਹਾਡੀ ਧੌਣ ਤੇ ਇੱਥੇ ਉਹਨੇ ਆਪੇ ਹੀ ਜਿਹੜਾ ਵਾ ਆ ਜਾਣਾ ਵਾ। ਉਸ ਤੋਂ ਬਾਅਦ ਤੁਸੀਂ ਪੰਤਾਲੀ ਮਿੰਟ ਤੱਕ ਲੰਮੇ ਪੈ ਜਾਣਾ, ਕਿਉਂਕਿ ਇਹ ਵਾਲੇ ਜਿਹੜੇ ਆਪਾਂ ਜਦੋਂ ਵੀ ਮਾਸਕ ਲਗਾਉਂਦੇ ਹਾਂ ਤੇ ਖਾਸ ਕਰਕੇ ਧਿਆਨ ਰੱਖਣਾ ਪੈਂਦਾ ਕਿ ਸਾਨੂੰ ਅਸੀਂ ਇਹ ਮਾਸਕ ਕੰਮ ਕਰਦਿਆਂ ਨਹੀਂ ਲਗਾ ਸਕਦੇ ਆ, ਫਿਰਦਿਆਂ ਤੁਰਦਿਆਂ ਕੱਪੜੇ ਵੀ ਖਰਾਬ ਹੁੰਦੇ ਆ ਹਨਾ। ਇਸ ਕਰਕੇ ਆਪਾਂ ਉਹਦੇ ਲਈ ਉਹਨੂੰ ਰੈਸਟ ਵੀ ਦੇਣੀ ਹੁੰਦੀ ਆ ਔਰ ਫੇਸ ਨੂੰ ਵੀ ਆਪਾਂ ਰੈਸਟ ਦੇਣੀ ਹੁੰਦੀ ਆ। ਲੰਮੇ ਪੈ ਜਾਓ ਪੰਤਾਲੀ ਮਿੰਟ ਤੱਕ ਲਗਾ ਕੇ। ਪੰਤਾਲੀ ਮਿੰਟ ਬਾਅਦ ਜਦੋਂ ਤੁਸੀਂ ਲਗਾ ਕੇ, ਉਸ ਤੋਂ ਬਾਅਦ ਤੁਸੀਂ ਕੋਈ ਵੀ ਟਿਸ਼ੂ ਪੇਪਰ ਲੈ ਲਓ, ਟਿਸ਼ੂ ਪੇਪਰ ਦੇ ਨਾਲ ਪਹਿਲਾਂ ਪੋਚ ਲਓ, ਫਿਰ ਸਾਦੇ ਪਾਣੀ ਨਾਲ ਉਹਨੂੰ ਸਾਫ਼ ਕਰ ਲਓ, ਨਹੀਂ ਤੇ ਕੋਈ ਵੀ ਤੁਸੀਂ ਕਾਟਨ ਦਾ ਮਲਮਲ ਟਾਈਪ ਦਾ ਗਿੱਲਾ ਕੱਪੜਾ ਕਰਕੇ ਘੁੱਟ ਕੇ ਨਿਚੋੜ ਕੇ ਉਹਦੇ ਨਾਲ ਸਾਫ਼ ਕਰ ਲਓ। ਦੇਖਿਓ ਤੁਹਾਡਾ ਇਹ ਵਾਲਾ ਜਿਹੜਾ ਐਂਟੀ ਏਜਿੰਗ ਮਾਸਕ ਵਾ, ਤੁਹਾਡੀ ਸਕਿਨ ਤੇ ਕਿੰਨਾ ਵਧੀਆ ਕੰਮ ਕਰਦਾ। ਤੁਸੀਂ ਲਗਾਉਣਾ ਕਿੱਦਾਂ ਵਾ ਇਹਨੂੰ? ਇਹਨੂੰ ਲਗਾਉਣ ਦਾ ਸਭ ਤੋਂ ਵਧੀਆ ਤਰੀਕਾ ਇਹ ਵਾ ਕਿ ਤੁਸੀਂ ਘੱਟੋ ਘੱਟ ਪਹਿਲੇ ਹਫਤੇ ਹਰ ਰੋਜ਼ ਲਗਾਓਗੇ, ਪਹਿਲੇ ਹਫਤੇ ਹਰ ਰੋਜ਼ ਲਗਾਓਗੇ ਔਰ ਉਸ ਤੋਂ ਬਾਅਦ ਜਦੋਂ ਦੂਸਰਾ ਹਫਤਾ ਆਇਆ ਤੇ ਹਫਤੇ 'ਚ ਤਿੰਨ ਦਿਨ ਲਗਾਓਗੇ। ਹਫਤੇ 'ਚ ਤਿੰਨ ਦਿਨ ਲਗਾਉਂਦਾ, ਉਸ ਤੋਂ ਬਾਅਦ ਤੁਸੀਂ ਇਹਨੂੰ ਆਪਣੀ ਰੂਟੀਨ 'ਚ ਸ਼ਾਮਲ ਕਰ ਸਕਦੇ, ਜਿਸ ਤਰ੍ਹਾਂ ਕਿ ਤੁਸੀਂ ਹਫਤੇ 'ਚ ਘੱਟੋ ਘੱਟ ਦੋ ਵਾਰ ਤੇ ਜ਼ਰੂਰ ਲਗਾਓ, ਜੇ ਤਿੰਨ ਵਾਰ ਨਹੀਂ ਤੇ ਦੋ ਵਾਰ ਜ਼ਰੂਰ ਲਗਾਓ। ਦੇਖੋ ਜਿੰਨੀ ਵੀ ਤੁਹਾਡੀ ਪਤਲੀ ਸਕਿਨ ਹੋਈ ਆ, ਜਿੰਨੀ ਵੀ ਤੁਹਾਡੀ ਸਕਿਨ ਜਿਹੜੀ ਖਰਾਬ ਹੁੰਦੀ ਹੈ, ਉਹ ਸਾਰੀ ਸਕਿਨ ਇੱਕਦਮ ਵਧੀਆ ਹੋ ਜਾਊਗੀ। ਕਿਉਂਕਿ ਇਹੋ ਜਿਹੇ ਜਿਹੜੇ ਮਾਸਕ ਹੁੰਦੇ ਆ ਨਾ, ਇਹ ਸਾਨੂੰ ਜੇ ਅਸੀਂ ਬਾਜ਼ਾਰ ਚੋਂ ਲੈਣ ਜਾਈਏ ਤੇ ਬੜੇ ਮਹਿੰਗੇ ਮਿਲਦੇ ਆ, ਤੇ ਜੇ ਆਪਾਂ ਇਹਨੂੰ ਘਰੇ ਤਿਆਰ ਕਰਕੇ, ਤੁਸੀਂ ਦੇਖ ਲਓ, ਤੁਹਾਨੂੰ ਵੀ ਪਤਾ ਹੋਣਾ ਕਿ ਲੌਂਗਾਂ ਦੀਆਂ ਚੀਜ਼ਾਂ ਜਿੰਨੀਆਂ ਵੀ ਆ, ਲੌਂਗਾਂ ਦਾ ਮਾਸਕ ਲੈ ਲਓ, ਲੌਂਗਾਂ ਦਾ ਤੁਸੀਂ ਪਾਣੀ ਲੈ ਲਓ, ਲੌਂਗਾਂ ਦਾ ਤੇਲ ਲੈ ਲਓ, ਲੌਂਗਾਂ ਤੋਂ ਮਿਲੀ ਹੋਈ ਜਿਹੜੀ ਵੀ ਚੀਜ਼ ਹੁੰਦੀ ਆ, ਇਹ ਸਾਨੂੰ ਬਾਜ਼ਾਰ 'ਚੋਂ ਬਹੁਤ ਮਹਿੰਗੀ ਮਹਿੰਗੀ ਮਿਲਦੀ ਆ, ਠੀਕ ਹੈ। ਔਰ ਆਪਾਂ ਇਹਨੂੰ ਘਰ 'ਚ ਬਣਾ ਕੇ ਤਿਆਰ ਕਰਕੇ ਤੋਂ ਆਪਾਂ ਕਿੰਨਾ ਫਾਇਦਾ ਲੈ ਸਕਦੇ ਹਾਂ। ਬਸ ਆਪਾਂ ਇੱਕੋ ਹੀ ਆਪਣੀ ਚੀਜ਼ ਹੁੰਦੀ ਆ ਕਿ ਆਪਾਂ ਨਾ ਕਰਦੇ ਨਹੀਂ ਆ, ਆਪਾਂ ਖਾਲੀ ਵੇਖ ਲੈਂਦੇ ਹਾਂ ਤੇ ਕਰਦੇ ਨਹੀਂ ਆ, ਤੇ ਫਿਰ ਆਪਾਂ ਇਹ ਵੀ ਸੋਚਦੇ ਹਾਂ ਕਿ ਕਰਾਂਗੇ ਤੇ ਕਿਤੇ ਇਹਦਾ ਗਲਤ ਰਿਜ਼ਲਟ ਨਾ ਹੋ ਜੇ। ਕਦੇ ਵੀ ਕੋਈ ਚੀਜ਼ ਕਰੋ ਨਾ, ਪਹਿਲਾਂ ਉਹਨੂੰ ਆਪਣੇ ਹੱਥ ਤੇ ਲਗਾ ਲਓ। ਜੇ ਤੁਹਾਨੂੰ ਲੱਗ ਕਿਸੇ ਤਰ੍ਹਾਂ ਦੀ ਸ਼ੰਕਾ ਰਹਿੰਦੀ ਆ ਕਿ ਮੈਨੂੰ ਆਹ ਚੀਜ਼ ਸੂਟ ਕਰਦੀ ਕਿ ਨਹੀਂ, ਹੁੰਦਾ ਵਾ ਬਹੁਤ ਜਣਿਆਂ ਨੂੰ ਬਹੁਤ ਚੀਜ਼ਾਂ ਨਹੀਂ ਸੂਟ ਕਰਦੀਆਂ, ਉਹਦੇ ਲਈ ਘਬਰਾਉਣ ਦੀ ਗੱਲ ਨਹੀਂ ਹੁੰਦੀ। ਪਹਿਲਾਂ ਆਪਣੇ ਹੱਥ ਤੇ ਇੱਥੇ ਲਗਾ ਕੇ ਦੇਖ ਲਓ, ਜਲਨ ਤਾਂ ਨਹੀਂ ਹੋਣ ਡਈ ਆ, ਸੜਨ ਤੇ ਨਹੀਂ ਦਿਆ ਵਾ, ਉਤਾਰਨ ਤੋਂ ਬਾਅਦ ਆਹ ਲਾਲ ਤੇ ਨਹੀਂ ਹੋ ਗਿਆ ਵਾ, ਹਨਾ। ਬਸ ਇੱਥੋਂ ਹੀ ਪਤਾ ਲੱਗ ਜਾਂਦਾ ਵਾ। ਸੋ ਇਹ ਨੈਚੁਰਲ ਚੀਜ਼ਾਂ ਵਾ ਜਿਹੜੀਆਂ ਤੁਸੀਂ ਜਿਹਦੇ ਨਾਲ ਤੁਸੀਂ ਆਪਣੇ ਆਪ ਨੂੰ ਨਾ ਬਹੁਤ ਜ਼ਿਆਦਾ ਸਮਾਰਟ ਬਣਾ ਸਕਦੇ ਆ, ਤੇ ਤੁਸੀਂ ਪੰਜਾਹ ਦੇ ਹੋ ਕੇ ਵੀ ਨਾ ਤੁਸੀਂ ਪੈਂਤੀ ਕੁ ਦੇ ਲੱਗੋਗੇ। ਮੈਂ ਤੁਹਾਨੂੰ ਇਹ ਗਰੰਟੀ ਨਾਲ ਕਹਿੰਦੀ ਆ ਕਿ ਜੇ ਤੁਸੀਂ ਇਹੋ ਜਿਹੇ ਮਾਸਕ ਤਿਆਰ ਕਰਕੇ ਆਪਣੇ ਫੇਸ ਤੇ ਲਗਾਏ। ਫਿਰ ਦੇਰੀ ਨਾ ਕਰਿਓ, ਕਦੋਂ ਬਣਾਉਂਦੇ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।